ਗੁਰੂ ਸਾਹਿਬ ਜੀ ਹੁਕਮ ਕਰਦੇ ਹਨ ਕਿ ਜੇ ਰੱਬ ਦੀ ਦੁਨੀਆ ਨੂੰ ਦੁਖਾਈਏ ਤਾਂ ਦੁਨੀਆ ਦਾ ਮਾਲਕ ਭਾਵ ਅਕਾਲ ਪੁਰਖ ਵਾਹਿਗੁਰੂ ਗੁੱਸੇ ਹੋ ਜਾਂਦਾ ਹੈ। ਰੱਬ ਦੀ ਦੁਨੀਆ ਨੂੰ ਰੱਬ ਦੀ ਦੁਨੀਆ ਸਮਝ ਕੇ ਕਦੇ ਦੁਖਾਵੇ ਨਾ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਦੋਹਰਾ: ਖਲਕ ਖਾਲਕ ਕੀ ਜਾਨ ਕੈ ਖਲਕ ਦੁਖਾਵਹਿ ਨਾਹਿ। ਖਲਕ ਦੁਖਹਿ ਨੰਦ ਲਾਲ ਜੀ ਖਾਲਕ ਕੋਪਹਿ ਤਾਹਿ। ਸਤਿਗੁਰੂ ਜੀ ਹੁਕਮ ਕਰਦੇ ਹਨ ਕਿ ਰੱਬ ਦੀ ਦੁਨੀਆ ਨੂੰ ਰੱਬ ਦੀ ਦੁਨੀਆ ਸਮਝ ਕੇ ਬੰਦਾ ਦੁਖਾਵੇ ਨਾ, ਨਹੀਂ ਤੇ ਦੁਨੀਆ ਦਾ ਮਾਲਕ ਗੁੱਸੇ ਹੋ ਜਾਂਦਾ ਹੈ। ਕਿਸੇ ਦਾ ਵੀ ਕਿਸੇ ਤਰੀਕੇ ਦੇ ਨਾਲ ਕਦੀ ਦਿਲ ਨਹੀਂ ਦੁਖਾਉਣਾ ਚਾਹੀਦਾ। ਕਦੇ ਵੀ ਕਿਸੇ ਦੇ ਨਾਲ ਧੋਖਾ ਫਰੇਬ ਕਰਕੇ, ਚੁਗਲੀ, ਨਿੰਦਿਆ, ਵੈਰ ਵਿਰੋਧ, ਈਰਖਾ ਕਰਕੇ ਦਿਲ ਨਹੀਂ ਤੋੜਨਾ ਚਾਹੀਦਾ, ਦਿਲ ਨਹੀਂ ਦੁਖਾਉਣਾ ਚਾਹੀਦਾ। ਪਿਆਰਿਓ, ਰੱਬ ਦੀ ਦੁਨੀਆ ਨੂੰ ਸਮਝ ਕੇ ਹਮੇਸ਼ਾ ਨਿਮਰਤਾ ਵਿੱਚ ਨੀਵੇਂ ਹੋ ਕੇ ਰਹਿਣਾ ਚਾਹੀਦਾ ਹੈ।